ਲੇਕਿਨ ਕੀ ਇਹਦੇ ਨਾਲ ਸਾਰੇ ਲੋਕ ਆਪਣੀਆਂ ਜ਼ਿੰਮੇਵਾਰੀਆਂ ਤੋਂ ਮੁਕਤ ਹੋ ਜਾਂਦੇ ਨੇ? ਕੀ ਜੋ ਉੱਥੇ ਵਾਪਰਿਆ, ਜੋ ਬੈਰਾਜ ਦੇ ਗੇਟ ਟੁੱਟੇ, ਉਹਨਾਂ ਲਈ ਕੋਈ ਵੀ ਜ਼ਿੰਮੇਵਾਰ ਨਹੀਂ ਸੀ? ਕੀ ਜੋ ਜਵਾਬ ਕੰਪਨੀ ਵੱਲੋਂ ਦਿੱਤਾ ਗਿਆ ਹੈ ਜਾਂ ਜੋ ਕੰਪਨੀ ਦੇ ਬਾਰੇ ਅਸੀਂ ਤੱਥ ਤੁਹਾਡੇ ਨਾਲ ਸਾਂਝੇ ਕੀਤੇ ਨੇ, ਉਹਨਾਂ ਤੋਂ ਕੋਈ ਸਵਾਲ ਨਹੀਂ ਉੱਠਦੇ? ਕੀ ਇਸ ਕੰਪਨੀ ਨੂੰ ਇਸ ਮਹੱਤਵਪੂਰਨ ਕੰਮ ਕਰਨ ਦੇ ਕੋਈ ਤਜਰਬਾ ਸੀ, ਕੋਈ ਮਹਾਰਤ ਹਾਸਲ ਸੀ? ਪਹਿਲਾਂ ਉਹਨਾਂ ਵੱਲੋਂ ਇਹੋ ਜਿਹੇ ਕੋਈ ਕੰਮ ਕੀਤੇ ਗਏ ਸੀ ਜਿਹਦੇ ਵਿੱਚ ਡੈਮ ਨਾਲ, ਬੈਰਾਜ ਨਾਲ ਜਾਂ ਹੜ੍ਹਾਂ ਨਾਲ ਸੰਬੰਧਿਤ ਕੋਈ ਕੰਮ ਹੋਵੇ? ਕਿ ਬਿਲਕੁਲ ਹੀ ਅਣਜਾਣ ਕੰਪਨੀ, ਜੋ ਕਿ ਸਿਰਫ ਕੰਸਟਰਕਸ਼ਨ ਦੀ ਕੰਪਨੀ ਹੈ, ਜੋ ਬਿਲਡਿੰਗਾਂ ਬਣਾਉਂਦੀ ਹੈ, ਇਮਾਰਤਾਂ ਬਣਾਉਂਦੀ ਹੈ, ਸਰਕਾਰੀ ਇਮਾਰਤਾਂ ਵੀ ਬਣਾ ਰਹੀ ਹੈ, ਉਸ ਨੂੰ ਇੰਨਾ ਮਹੱਤਵਪੂਰਨ ਕੰਮ ਸੌਂਪਿਆ ਜਾਣਾ ਚਾਹੀਦਾ ਸੀ ਜਿਹਦੇ ਨਾਲ ਹਜ਼ਾਰਾਂ ਲੋਕਾਂ ਦੀ ਜ਼ਿੰਦਗੀ ਜੁੜੀ ਹੋਵੇ ਜਾਂ ਜ਼ਿੰਦਗੀ ਨੂੰ ਖਤਰਾ ਹੋਵੇ? ਕੀ ਇਸ ਤਰੀਕੇ ਦੇ ਕੰਮ ਜਿਹੜੇ ਨੇ ਉਹ ਕਿਸੇ ਨੂੰ ਵੀ ਸੌਂਪੇ ਜਾ ਸਕਦੇ ਨੇ? ਕੀ ਜਿਹੜੀਆਂ ਸ਼ਰਤਾਂ ਹੁੰਦੀਆਂ ਨੇ ਟੈਂਡਰ ਦੀਆਂ, ਉਹਦੇ ਵਿੱਚ ਪਹਿਲਾਂ ਕੋਈ ਜ਼ਿਕਰ ਨਹੀਂ ਕੀਤਾ ਜਾਂਦਾ ਕਿ ਕਿੰਨਾ ਤਜਰਬਾ ਹੋਣਾ ਚਾਹੀਦਾ ਹੈ, ਕਿੰਨੀ ਮਹਾਰਤ ਹੋਣੀ ਚਾਹੀਦੀ ਹੈ, ਬੰਦੇ ਦੀਆਂ ਕੁਆਲੀਫਿਕੇਸ਼ਨਸ ਕੀ ਹੋਣੀਆਂ ਚਾਹੀਦੀਆਂ ਨੇ? ਇਸ ਨਾਲ ਜੁੜੀਆਂ ਕੋਈ ਵੀ ਸ਼ਰਤਾਂ ਕੀ ਇਸ ਠੇਕੇ ਨੂੰ ਦੇਣ ਤੋਂ ਪਹਿਲਾਂ ਨਹੀਂ ਰੱਖੀਆਂ ਗਈਆਂ ਸੀ? ਕੀ ਇਹ ਕੰਪਨੀ ਉਹ ਸ਼ਰਤਾਂ ਨੂੰ ਪੂਰਾ ਕਰਦੀ ਵੀ ਸੀ ਜਾਂ ਨਹੀਂ ਕਰਦੀ ਸੀ? ਇਹ ਸਵਾਲ ਕੋਈ ਵੀ ਨਹੀਂ ਪੁੱਛ ਰਿਹਾ।